ਹਲਕਾ ਦੱਖਣੀ ਅਧੀਨ ਵਾਰਡ ਨੰਬਰ ਚਾਲੀ, ਜਿਹੜੇ ਕਾਂਗਰਸ ਪਾਰਟੀ ਦੇ ਹੀ ਉਮੀਦਵਾਰ ਜਿਹੜੇ ਨੇ ਬਲਵਿੰਦਰ ਸਿੰਘ ਜੀ ਬਿੱਲਾ, ਜਿਹਨੂੰ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ ਵਾ, ਉਹਦੇ ਸਬੰਧ ਵਿੱਚ ਅੱਜ ਧਰਨਾ ਲਗਾਇਆ ਗਿਆ ਹੈ। ਇੱਥੋਂ ਹਲਕਾ ਦੱਖਣੀ ਦੇ ਕਾਂਗਰਸ ਦੇ ਸਾਬਕਾ ਵਿਧਾਇਕ ਇੰਦਰਬੀਰ ਸਿੰਘ ਜੀ ਬੁਲਾਰੀਆ ਸਾਹਿਬ ਜਿਹੜੇ ਇੱਥੇ ਧਰਨੇ ਦੇ ਵਿੱਚ ਪਹੁੰਚੇ ਹੋਏ ਨੇ। ਤੇ ਇੰਦਰਬੀਰ ਸਿੰਘ ਜੀ ਬੁਲਾਰੀਆ ਸਾਹਿਬ ਪਹੁੰਚੇ ਹੋਏ ਨੇ, ਧਰਨੇ ਦੇ ਵਿੱਚ ਬੈਠੇ ਨੇ, ਨਾਲ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਕਾਂਗਰਸ ਪਾਰਟੀ ਦੀ ਜਿਹੜੀ ਉੱਥੇ ਪਹੁੰਚੇ ਹੋਏ ਆ, ਜਿਹੜੇ ਉਹਨਾਂ ਦੇ ਨਾਲ ਜਿਹੜੇ ਚਾਲੀ ਨੰਬਰ ਵਾਰਡ ਤੋਂ ਕਾਂਗਰਸ ਦੇ ਹੀ ਉਮੀਦਵਾਰ ਬਲਵਿੰਦਰ ਸਿੰਘ ਜੀ ਬਿੱਲਾ ਜਿਹੜੇ ਜਿਨ੍ਹਾਂ ਨੂੰ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ, ਉਹਦੇ ਸਬੰਧ 'ਚ ਅੱਜ ਸੁਲਤਾਨਵਿੰਡ ਗੇਟ ਵਿਖੇ ਜਿਹੜਾ ਧਰਨਾ ਲਗਾਇਆ ਗਿਆ ਹੈ। ਉਹਨਾਂ ਦੇ ਪਰਿਵਾਰ ਦੇ ਮੈਂਬਰ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ, ਕੀ ਗੱਲ ਹੋਈ ਜਿਹੜਾ ਅੱਜ ਅਰੈਸਟ ਕੀਤਾ ਗਿਆ ਜੀ?
ਭਾਈ, ਕੁਛ ਵੀ ਗੱਲ ਨਹੀਂ ਹੋਈ, ਬਿਨਾਂ ਮਤਲਬ ਤੋਂ ਆਏ ਤਿੰਨ ਗੱਡੀਆਂ ਲੈ ਕੇ, ਨਾ ਕੋਈ ਕਾਗਜ਼ ਵਿਖਾਇਆ, ਨਾ ਕੋਈ ਡਾਕੂਮੈਂਟ ਵਿਖਾਇਆ ਵਾ, ਲੈ ਕੇ ਗਾਂਹ ਗਏ, ਤਿੰਨ ਗੱਡੀਆਂ ਲੈ ਕੇ ਆਏ ਉਹ। ਤੇ ਇਹ ਸਾਰਾ ਕੁਝ ਆਮ ਪਾਰਟੀ ਦੇ ਕਹਿਣ ਤੇ ਹੋਣ ਦਿਆ ਵਾ। ਕਹਿਣਾ ਚਾਹੁੰਦੇ ਉਹਨਾਂ ਨੂੰ ਛਡਵਾਉਣ, ਛੱਡਣ, ਬਿਨਾਂ ਮਤਲਬ ਤੋਂ ਲੈ ਗਏ ਆ, ਸਾਨੂੰ ਕੋਈ ਕਾਗਜ਼ ਕੁਗਜ਼ ਕੁਛ ਨਹੀਂ ਵਿਖਾਇਆ, ਕੁਛ ਦੱਸਣ ਨਹੀਂ ਦੇ, ਪੀਓ ਪੀਓ ਕਰੀ ਜਾਂਦੇ, ਕੋਈ ਪੀਓ ਪੀਓ ਨਹੀਂ ਹੈਗਾ ਹਜੇ ਤੱਕ, ਸਾਨੂੰ ਨਹੀਂ ਪਤਾ ਜਦੋਂ ਕੋਈ ਕਾਗਜ਼ ਦਾ ਤੇ ਕਿਹੜੇ ਕਾਗਜ਼ ਤੇ ਲੈ ਗਏ।
ਪ੍ਰਸ਼ਾਸਨ ਵੱਲੋਂ ਜਿਹੜੀ ਉਹ ਕਹਿੰਦੇ ਧੱਕੇਸ਼ਾਹੀ ਕੀਤੀ ਗਈ ਹੈ, ਜਿਹੜੀ ਜਿਹੜੇ ਇੱਥੋਂ ਦੇ ਆਪਣੇ ਵਿਧਾਇਕ ਸਾਹਿਬ ਵੀ ਜਿਹੜੇ ਪਹੁੰਚੇ ਹੋਏ ਨੇ, ਉਹਨਾਂ ਦੀ ਸਮੁੱਚੀ ਟੀਮ ਜਿਹੜੀ ਸੀਨੀਅਰ ਲੀਡਰਸ਼ਿਪ ਜਿਹੜੀ ਪਹੁੰਚੀ ਹੈ, ਉਹਨਾਂ ਦੇ ਪਰਿਵਾਰ ਦਾ ਮੈਂਬਰ ਦਾ ਕਹਿਣਾ ਹੈ ਕਿ ਸਾਡੇ ਪਰਿਵਾਰ ਦੇ ਮੈਂਬਰ ਨੂੰ ਜਿਹੜਾ ਅਰੈਸਟ ਕੀਤਾ ਗਿਆ ਉਹਨੂੰ ਛੱਡਿਆ ਜਾਵੇ, ਤੇ ਉਹਨਾਂ ਦੀ ਸਮੁੱਚੀ ਟੀਮ ਇੱਥੋਂ ਪਹੁੰਚੀ ਹੋਈ ਹੈ। ਨਹੀਂ ਆਪਣੇ ਆ ਕੀਤਾ ਗਿਆ ਵਾਰਡ ਨੰਬਰ ਚਾਲੀ ਤੋਂ ਕਾਂਗਰਸ ਪਾਰਟੀ।
ਬੁਖਲਾਹਟ ਹੈ ਜੀ, ਬੁਖਲਾਹਟ ਹੈ ਇਹ ਇਹ ਜਿਹੜਾ ਹਾਰ ਦੀ ਬੁਖਲਾਹਟ ਹੈ ਦਿਖ ਰਿਹਾ ਉਹਨਾਂ ਨੂੰ। ਬਿੱਲਾ ਜੀ ਜਿੱਤ ਰਹੇ ਆ ਔਰ ਦੋ ਹਜ਼ਾਰ ਪੰਦਰਾਂ ਤੋਂ ਇਹਨਾਂ ਨੂੰ ਹੁਣ ਤੱਕ ਬਿੱਲਾ ਜੀ ਨਹੀਂ ਨਜ਼ਰ ਆਏ। ਤੇ ਬਿੱਲਾ ਜੀ ਕਿਹੜੇ ਚਾਈਨਾ ਤੋਂ ਆਏ ਸੀਗੇ, ਬਾਰਡਰ ਟੱਪ ਕੇ ਏਡੀ ਛੇਤੀ ਚਾਰ ਪੰਜ ਗੱਡੀਆਂ ਲੈ ਕੇ ਉਹਨਾਂ ਨੂੰ ਫੜਨ ਚਲ ਗਏ। ਜਿੰਨਾ ਚਿਰ ਸਾਡਾ ਸਾਥੀ, ਸਾਡਾ ਕਾਂਗਰਸ ਪਾਰਟੀ ਦਾ ਕੈਂਡੀਡੇਟ ਰਿਹਾ ਨਹੀਂ ਕਰਨਗੇ, ਸੜਕਾਂ ਤੋਂ ਨਹੀਂ ਉੱਠਣਾ ਓਨਾ ਚਿਰ। ਇਹ ਬੁਖਲਾਹਟ ਆ ਤੇ ਪੰਜਾਬ ਦਾ ਬਦਲਾਵ ਸੀ ਨਾ ਜਿਹੜਾ ਦਿੱਲੀ ਮਾਡਲ ਆ, ਜੇ ਦਿੱਲੀ ਮਾਡਲ ਇਹ ਓਨੀ ਕੁ ਕਰਨ ਜਿੰਨੀ ਕੁ ਸਹੀ ਜਾਣੀ ਆ। ਸਾਲ ਰਹਿ ਗਏ ਜੇ ਦੋ, ਤੁਹਾਡੀਆਂ ਚੀਕਾਂ ਕਢਾ ਦਿਆਂਗੇ, ਯਾਦ ਰੱਖਿਓ। ਤੁਹਾਨੂੰ ਮੈਂ ਦੱਸਾਂ, ਤੁਹਾਡਾ ਕਦੇ ਵਾਹ ਨਹੀਂ ਪਿਆ ਪੰਜਾਬ ਦੇ ਨਾਲ। ਤੁਸੀਂ ਯਾਦ ਰੱਖੋਗੇ ਵੀ ਤੁਹਾਡਾ ਬਣਦਾ ਕੀ ਹੈ। ਤੁਸੀਂ ਜੋ ਬੀਜਣ ਦੇ ਜੇ ਵੱਢਣਾ ਪੈਣਾ ਤੁਹਾਨੂੰ।
ਉਹ ਆਓ, ਅੱਜ ਬਲਵਿੰਦਰ ਸਿੰਘ ਬਿੱਲਾ ਜੀ ਨੂੰ ਜਿਹੜੇ ਵਾਰਡ ਨੰਬਰ ਚਾਲੀ ਤੋਂ ਕਾਂਗਰਸ ਦੇ ਉਮੀਦਵਾਰ, ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ। ਕੀ ਕਹਿਣਾ ਚਾਹੁੰਦੇ? ਅੱਜ ਧਰਨਾ ਲਗਾਇਆ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਮੈਂ ਇਹ ਗੱਲ ਚਾਹਣਾ ਹੈਗਾ, ਜੋ ਇਹਨਾਂ ਨੂੰ ਪਤਾ ਹੈਗਾ ਵੀ ਇਹ ਸਾਰੀਆਂ ਸੀਟਾਂ ਤੋਂ ਹਾਰਨ ਡਏ ਆ, ਟੋਟਲ ਸਾਊਥ ਹਲਕਾ ਆਪਣੇ ਸਾਰਾ ਅੰਮ੍ਰਿਤਸਰ ਸ਼ਹਿਰ ਅੰਮ੍ਰਿਤਸਰ ਸ਼ਹਿਰ ਸਾਰਾ ਹਾਰਨ ਡਏ ਆ। ਅੱਜ ਜਿਹੜੀ ਹਾਊਸ ਆ ਉਹ ਕਾਂਗਰਸ ਦਾ ਬਣ ਜਾ ਰਿਹਾ, ਪਰ ਇਹ ਮਤ ਸੋਚਣ ਵੀ ਅੱਜ ਅਸੀਂ ਇਹਨਾਂ ਨੂੰ ਚੁਕਾ ਲਾਂਗੇ ਤੇ ਅਸੀਂ ਜਿੱਤਾਂਗੇ। ਇੱਕ ਸਾਲ ਰਹਿ ਗਿਆ, ਇੱਕ ਸਾਲ ਦੇ ਮਗਰੋਂ ਇਹਨਾਂ ਦੀਆਂ ਚੀਕਾਂ ਕਢਾ ਦਾਂਗੇ ਇਹਨਾਂ ਦੀਆਂ।
ਆਪਣੇ ਬਲਜੀਤ ਸਿੰਘ ਜੀ ਡੇਰੇ ਵਾਲੇ ਆ, ਜਿਹੜੇ ਬਲਾਕ ਪ੍ਰਧਾਨ ਨੇ ਕਿਸਾਨ ਯੂਨੀਅਨ ਦੇ ਕਾਂਗਰਸ ਪਾਰਟੀ ਤੋਂ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੀ, ਜਿਹੜੇ ਅੱਜ ਬਲਵਿੰਦਰ ਸਿੰਘ ਬਿੱਲਾ ਜੀ ਨੂੰ ਅਰੈਸਟ ਕੀਤਾ ਗਿਆ ਪੁਲਿਸ ਪ੍ਰਸ਼ਾਸਨ ਵੱਲੋਂ, ਉਦੋਂ ਉਹਨਾਂ ਨੂੰ ਨਹੀਂ ਦਿਖ ਰਿਹਾ ਸੀ ਜਦੋਂ ਕਿ ਨਹੀਂ ਉਹਨਾਂ ਨੇ ਕਾਗਜ਼ ਭਰੇ ਸੀ, ਤੇ ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਸਰਕਾਰ ਨੂੰ ਆਪਣੀ ਹਾਰ ਸਾਹਮਣੇ ਦਿਖ ਰਹੀ ਆ। ਜੇ ਬਿੱਲੇ ਤੇ ਪੀਓ ਹੋਈ ਤੇ ਸਰਕਾਰ ਨੇ ਐਨਓਸੀ ਕਿਉਂ ਦਿੱਤੀ? ਪੁਲਿਸ ਦੀ ਕਲੀਅਰੈਂਸ ਕਿਉਂ ਦਿੱਤੀ? ਕਿਉਂ, ਕਾਹਦੇ ਵਾਸਤੇ ਦਿੱਤੀ? ਜੇ ਪੀਓ ਦੀ ਗੱਲ ਕਰਦੇ ਆ, ਦੋ ਹਜ਼ਾਰ ਪੰਦਰਾਂ ਦਾ ਪੀਓ ਆ, ਉਦੋਂ ਇਹ ਪ੍ਰਸ਼ਾਸਨ ਕਿੱਥੇ ਸੁੱਤਾ ਸੀ? ਉਹਨਾਂ ਨੇ ਅੱਧ ਹੀ ਅੱਜ ਹੀ ਇਹਨੂੰ ਚੁੱਕਣਾ ਵਾ। ਜੇ ਦੂਜੀ ਗੱਲ ਤੇ ਆ ਜਾਓ, ਪੀਓ ਸਾਰੇ ਪੰਜਾਬ ਚੋਂ ਉਹਨਾਂ ਚੁੱਕ ਲਏ ਆ। ਹਰ ਮਹੱਲੇ ਦੇ ਵਿੱਚ ਦਸ ਦਸ ਪੀਓ ਬੈਠੇ, ਉਧਰ ਕਿਉਂ ਨਹੀਂ ਗਏ? ਇਹ ਸਰਕਾਰ ਨੇ ਨਜਾਇਜ਼ ਜਾਣ ਕੇ ਪਰੇਸ਼ਾਨ ਕਰ ਰਹੀ ਆ। ਆਹ ਸਾਰੀ ਜਨਤਾ ਨੂੰ ਇਹ ਪਰੇਸ਼ਾਨ ਕਰਨ ਵਾਲੀ ਭਗਵੰਤ ਮਾਨ ਦੀ ਸਰਕਾਰ ਆ।
ਸਰ, ਜਿਹੜਾ ਅੱਜ ਧਰਨਾ ਲਗਾਇਆ ਗਿਆ ਹੈ, ਇੱਥੇ ਕਾਂਗਰਸ ਪਾਰਟੀ ਦੇ ਵਿਧਾਇਕ ਇੰਦਰਬੀਰ ਸਿੰਘ ਬੁਲਾਰੀਆ ਸਾਹਿਬ ਪਹੁੰਚੇ ਹੋਏ ਨੇ, ਕੀ ਗੱਲ ਹੈ? ਕਹਿੰਦੇ ਬਲਵਿੰਦਰ ਸਿੰਘ ਜੀ ਬਿੱਲੇ ਜੀ ਨੂੰ ਜਿਹੜਾ ਅੱਜ ਅਰੈਸਟ ਕੀਤਾ ਗਿਆ ਹੈ ਪ੍ਰਸ਼ਾਸਨ ਵੱਲੋਂ, ਕੀ ਕਹਿਣਾ ਚਾਹੁੰਦੇ ਇਹਦੇ ਵਿੱਚ?
ਜੀ, ਬਲਵਿੰਦਰ ਸਿੰਘ ਬਿੱਲਾ ਜੀ ਉਹ ਅਹ, ਸੁਲਤਾਨਵਿੰਡ ਦੇ ਕਿਸੇ ਮੁਕੱਦਮੇ ਵਿੱਚ ਪੀਓ ਸੀਗੇ ਔਰ ਉਹਨਾਂ ਨੂੰ ਪਤਾ ਸੀਗਾ ਬਿੱਲਾ ਜੀ ਨੂੰ ਕਿ ਉਹ ਪੀਓ ਨੇ। ਹੋ ਸਕਦਾ ਇਹਨਾਂ ਦੇ ਜਿਹੜੇ ਵੱਡੇ ਹਾਈਕਮਾਨ ਵਾਲੇ ਹੈਗੇ ਆ, ਉਹਨਾਂ ਨੂੰ ਨਾ ਪਤਾ ਹੋਵੇ, ਲੇਕਿਨ ਉਹ ਪੀਓ ਸੀ। ਪੀਓ ਪ੍ਰੋਸੀਡਿੰਗ ਦੇ ਵੀ ਜਿਹੜੇ ਵਿੱਚ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕਰ ਦਿੱਤਾ। ਇਹਨਾਂ ਦੇ ਅੱਜ ਲਿਆਉਣ ਦੀ ਸਾਰੀ ਗੱਲ ਕਿ ਪੀਓ ਦੇ ਆਰਡਰ ਵੀ ਨਾਲ ਦਿੱਤੇ। ਰਾਦਰ ਉਹ ਫੈਮਿਲੀ ਨੇ ਵੀ ਹਾਈ ਕੋਰਟ ਵਿੱਚ ਪਟੀਸ਼ਨ ਪਾਈ ਸੀ, ਇਹਨੂੰ ਪਤਾ ਸੀ ਸਾਰਾ ਕਿ ਪੀਓ ਹੈਗਾ। ਸੋ ਅੱਜ ਉਹਨੂੰ ਪੇਸ਼ ਕਰ ਦਿੱਤਾ ਤੇ ਇਹਨਾਂ ਦੇ ਹਾਈਕਮਾਨ ਨੂੰ ਦੱਸ ਦਿੱਤਾ ਸਾਰੀ ਗੱਲਬਾਤ, ਉਹ ਸੈਟੀਸਫਾਈਡ ਨੇ ਤੇ ਧਰਨਾ ਖੁੱਲ ਗਿਆ ਤੇ ਜੋ ਜੋ ਕਾਨੂੰਨ ਮੁਤਾਬਕ ਹੋਏਗਾ ਕੋਈ ਹੋਏਗਾ।
ਠੀਕ ਹੈ ਜੀ।
ਅਸੀਂ ਗੱਲਬਾਤ ਕਰਦੇ ਹਾਂ ਸਰਦਾਰ ਬਲਵਿੰਦਰ ਸਿੰਘ ਜੀ ਬਿੱਲਾ ਵੀ ਸੀਨੀਅਰ ਲੀਡਰਸ਼ਿਪ ਨੇ ਆਪ ਦੇ ਲਈ ਬਹੁਤ ਹੀ ਇੱਕ ਵੱਡਾ, ਬਹੁਤ ਅਹਿਮ ਰੋਲ ਅਦਾ ਕੀਤਾ, ਖਾਸ ਕਰ ਦੋ ਦਿੱਗਜ ਨੇਤਾ, ਉਹਨਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਧੰਨਵਾਦ ਕਰਨਾ ਚਾਹੁੰਦਾ ਸਭ ਤੋਂ ਪਹਿਲਾਂ ਆਪਣੇ ਭਰਾ, ਸਾਡੇ ਹਰਮਨ ਪਿਆਰੇ ਨੇਤਾ ਸਰਦਾਰ ਇੰਦਰਬੀਰ ਸਿੰਘ ਬੁਲਾਰੀਆ ਜੀ ਦਾ, ਅਸ਼ਵਨੀ ਪੱਪੂ ਜੋ ਸਾਡੇ ਸ਼ਹਿਰੀ ਪ੍ਰਧਾਨ ਨੇ, ਸਮੁੱਚੀ ਕਾਂਗਰਸ ਦੀ ਟੀਮ, ਕੌਂਸਲ ਸਾਹਿਬ ਸੋਨੂ ਜੰਡਿਆਲਾ ਜੀ ਜੋ ਬੀਸੀ ਵਿੰਗ ਦੇ ਜੋ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਜਿਨ੍ਹਾਂ ਨੇ ਅੱਜ ਇਹ ਗੱਲ ਸਾਬਤ ਕੀਤੀ ਕਿ ਕਾਂਗਰਸ ਜੋ ਹੈ, ਜੋ ਕਾਂਗਰਸ ਪਾਰਟੀ ਹੈ, ਉਹ ਹਮੇਸ਼ਾ ਹੀ ਵਰਕਰ ਦੇ ਨਾਲ ਖਲੋਂਦੀ ਹੈ। ਮੈਂ ਆਪਣੇ ਵੱਲੋਂ ਐਮਪੀ ਸਾਹਿਬ ਦਾ ਵੀ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਵੀ ਮੇਰਾ ਸਾਥ ਦਿੱਤਾ। ਇਹ ਸੱਚਾਈ ਦੀ ਜੰਗ ਹੈ, ਸੱਚਾਈ ਦੀ ਜੰਗ ਹਮੇਸ਼ਾ ਹੀ ਸੰਗਤ ਜਿੱਤ ਕੇ ਰਹੇਗੀ। ਖੁਦ ਹੈਰਾਨ ਆ। ਸਭ ਤੋਂ ਪਹਿਲਾਂ ਤੇ ਮੈਂ ਚੌਥਾ ਥਾਮੇ ਮੀਡੀਆ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਕਿ ਜੇ ਮੈਂ ਅੱਜ ਦੇਖੋ ਐਡੀ ਵੱਡੀ ਗ੍ਰਿਫਤਾਰੀ ਕੀਤੀ ਗਈ, ਜਿਵੇਂ ਕਿਸੇ ਅੱਤਵਾਦੀ ਨੂੰ ਚੁੱਕਣ ਆਏ ਹੋਣ। ਚਾਰ ਗੱਡੀਆਂ ਭਰ ਕੇ ਪੁਲਿਸ ਪ੍ਰਸ਼ਾਸਨ ਦੀ ਨਾਲ ਲੇਡੀਜ਼ ਪੁਲਿਸ, ਐਡਾ ਵੱਡਾ ਹਮਲਾ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਦਾ ਕਿ ਇਹਦੇ ਵਿੱਚ ਜਿੱਡਾ ਵੱਡਾ ਰੋਲ ਅਦਾ ਕੀਤਾ ਗਿਆ, ਇਹਦੇ ਵਿੱਚ ਸੀਐਮ ਦਾ ਵੀ ਹੱਥ ਹੋਵੇ ਕਿ ਮੈਂ ਕੀ ਪਾਪ ਕੀਤਾ ਸੀ। ਮੈਂ ਇੱਕ ਇਨਸਾਨੀਅਤ ਨਾਤੇ ਆਪਣੀ ਵਾਰਡ ਦੇ ਵਿੱਚੋਂ ਸੇਵਾ ਕਰਨਾ ਚਾਹੁੰਦਾ। ਕਾਂਗਰਸ ਪਾਰਟੀ ਨੇ ਮੈਨੂੰ ਟਿਕਟ ਦਿੱਤੀ ਹੈ, ਮੈਂ ਇਹਦੇ ਵਾਸਤੇ ਕੋਈ ਪੈਸਾ ਨਹੀਂ ਖਰਚਿਆ, ਨਾ ਮੈਂ ਕੋਈ ਬਦਮਾਸ਼ ਹਾਂ। ਨਰੋਲ ਹੋ ਕੇ ਵੇਖੋ, ਮੇਰੇ ਗੁਆਂਢੀ ਵੀ ਨਾਲ ਮੇਰੇ ਬੈਠੇ ਨੇ, ਨਰੋਲ ਹੋ ਕੇ ਮੈਂ ਇਲੈਕਸ਼ਨ ਲੜ ਰਿਹਾ। ਨਾ ਇੱਥੇ ਕੋਈ ਸ਼ਰਾਬ ਚੱਲ ਰਹੀ ਹੈ, ਕੋਈ ਨਾ ਨਸ਼ਾ ਪੱਤਾ ਚੱਲ ਰਿਹਾ, ਸਿਰਫ ਹੱਥ ਜੋੜ ਕੇ ਅਸੀਂ ਚੋਣ ਪ੍ਰਚਾਰ ਕਰ ਰਹੇ ਹਾਂ ਵੀ ਕਿਰਪਾ ਕਰਕੇ ਜੋ ਪੰਜਾਬ ਸਰਕਾਰ ਦੀਆਂ ਨੀਤੀਆਂ ਨੇ, ਜਿਵੇਂ ਕਿ ਵੇਖੋ ਸ਼ਰੇਆਮ ਵਾਧਾ ਹੋਇਆ ਕ੍ਰਾਈਮ, ਵਾਧਾ ਹੋਇਆ ਨਸ਼ਾ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਗੰਦਗੀ ਦੇ ਢੇਰ, ਪੀਣ ਵਾਲਾ ਪਾਣੀ ਜਿਹੜਾ ਸੀਵਰੇਜ ਦੀ ਪਾਣੀ ਦੇ ਨਾਲ ਮਿਲ ਚੁੱਕਾ ਹੈ। ਤੇ ਜੇ ਗੱਲ ਕਰ ਲਈਏ ਮੌਜੂਦਾ ਹਾਲਾਤਾਂ ਦੀ ਕਿ ਹਜ਼ਾਰ ਹਜ਼ਾਰ ਰੁਪਏ ਦੇ ਨਾਂ ਤੇ ਜੋ ਆਮ ਆਦਮੀ ਪਾਰਟੀ ਨੇ ਵੋਟ ਲਈ ਹੈ, ਉਸ ਪ੍ਰਚਾਰ ਤੇ ਅਸੀਂ ਉਸ ਮੋਟਿਵ ਤੇ ਕਿ ਪੰਜਾਬ ਸਰਕਾਰ ਜੋ ਲੋਕਾਂ ਨੂੰ ਧੋਖਾ ਦੇ ਕੇ ਆਈ ਹੈ, ਆਪਾਂ ਇਸ ਵਾਰ ਕਾਂਗਰਸ ਪਾਰਟੀ ਨੂੰ ਚੁਣ ਕੇ, ਜੋ ਨੈਸ਼ਨਲ ਪਾਰਟੀ ਹੈ, ਆਪਾਂ ਜਿੱਥੇ ਪੰਜਾਬ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਮੇਅਰ ਕਾਂਗਰਸ ਪਾਰਟੀ ਦਾ ਬਣਾਈਏ, ਉਸ ਕਰਕੇ ਅਸੀਂ ਚੋਣ ਲੜ ਰਹੇ ਹਾਂ। ਪਰ ਮੈਂ ਕਹਿਣਾ ਚਾਹੁੰਦਾ ਤੁਸੀਂ ਸਤਿਕਾਰਯੋਗ ਹੈ, ਤੁਸੀਂ ਵੀ ਮੈਨੂੰ ਬਹੁਤ ਚਿਰ ਦੇ ਜਾਣਦੇ ਹੋ। ਚਲੋ ਮੇਰੇ ਕਰਮ ਅੱਜ ਮੇਰੇ ਅੱਗੇ ਆਏ, ਅੱਗੇ ਕੀ ਆਏ, ਉਹਨਾਂ ਕਰਮਾਂ ਨੇ ਅੱਜ ਮੈਨੂੰ ਬਚਾਇਆ। ਆਮ ਆਦਮੀ ਪਾਰਟੀ ਦੀ ਲੜ ਰਿਹਾ ਹੈ। ਚੌਂਕ 'ਚ ਪਹੁੰਚੇ ਹੋਣਾ ਤੇ ਇੱਕ ਗੱਡੀ, ਦੋ ਗੱਡੀਆਂ, ਤਿੰਨ ਗੱਡੀਆਂ, ਚਾਰ ਗੱਡੀਆਂ, ਤੇ ਮੇਰੇ ਵਾਈਫ ਕਹਿੰਦੇ ਪੁਲਿਸ ਆ ਗਈ ਆ, ਤੁਸੀਂ ਇੱਥੋਂ ਚੱਲ ਜਾਓ, ਕਿਉਂਕਿ ਔਰਤ ਡਰਦੀ ਹੈ। ਮੈਂ ਮੈਂ ਬਹੁ ਕਿੱਥੇ ਜਾਊਂਗਾ, ਚੌਥੀ ਮੰਜ਼ਿਲ ਤੋਂ ਛਲਾਂਗ ਮਾਰੂੰਗਾ। ਜੋ ਮੇਰੇ ਕਰਮ ਆ, ਮੇਰੇ ਕਰਮਾਂ ਨੇ ਮੇਰੀ ਖੇਡ ਖੇਡਣੀ। ਉਹ ਆਏ, ਇੰਨੀ ਧੱਕੇਸ਼ਾਹੀ। ਮੈਂ ਉਹਨਾਂ ਨੂੰ ਪੁੱਛਿਆ ਵੀ ਮੇਰੀ ਦੱਸੋ ਗ੍ਰਿਫਤਾਰੀ ਦੇ ਵਾਰੰਟ ਕਾਨੂੰਨ ਦਾ ਅਧਿਕਾਰ ਹੈ, ਮੇਰਾ ਪੁੱਛਣ ਦਾ ਫਰਜ਼ ਹੈ, ਤੁਸੀਂ ਮੈਨੂੰ ਦੱਸੋ ਵੀ ਕਿਸ ਕੇਸ ਦੇ ਵਿੱਚ ਮੈਨੂੰ ਚੁੱਕਣ ਆਏ ਜੇ। ਮੈਂ ਉਸੇ ਵੇਲੇ ਮੇਰੇ ਦਿਮਾਗ ਦੇ ਵਿੱਚ ਆਇਆ ਵੀ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਮੈਂ ਲਾਈਵ ਹੋ ਗਿਆ। ਪਰ ਪੁਲਿਸ ਪ੍ਰਸ਼ਾਸਨ ਨੇ ਬਗੈਰ ਦੱਸਿਆ, ਬਗੈਰ ਡਾਕੂਮੈਂਟ ਦੱਸਿਆ, ਵੇਖੋ ਧੱਕਿਆਂ ਦੇ ਨਾਲ ਤੁਸੀਂ ਸੋਸ਼ਲ ਮੀਡੀਆ ਤੇ ਦੇਖਿਆ, ਬਹੁਤ ਵੱਡੀ ਧੱਕੇਸ਼ਾਹੀ ਕੀਤੀ। ਬਾਕੀ ਇਹ ਵੀ ਦੇਖੋ ਉੱਥੇ ਐਸਐਚਓ ਨੇ ਵੀ ਇਹ ਗੱਲ ਨੂੰ, ਚਲੋ ਮੈਂ ਇਹ ਨਹੀਂ ਕਹਿਣਾ ਚਾਹੁੰਦਾ ਬਰੀਫ ਕੀਤਾ ਵੀ ਬਹੁਤ ਵੱਡਾ ਮੇਰੇ ਤੇ ਦਬਾਅ ਸੀ, ਪਰ ਦਬਾਅ ਕਿਸ ਗੱਲ ਦਾ? ਬਲਵਿੰਦਰ ਸਿੰਘ ਬਿੱਲਾ ਕੋਈ ਅੱਤਵਾਦੀ ਹੈ ਥੋੜ੍ਹੀ ਹੈ, ਤੇ ਜਾਂ ਮੈਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਦੀ ਇਲੈਕਸ਼ਨ ਥੋੜ੍ਹਾ ਲੜ ਰਿਹਾ। ਸਭ ਤੋਂ ਛੋਟੀ ਇਲੈਕਸ਼ਨ ਹੈ ਕਾਰਪੋਰੇਸ਼ਨ ਦੀ ਇਲੈਕਸ਼ਨ। ਜੇ ਕਾਰਪੋਰੇਸ਼ਨ ਦੀ ਇਲੈਕਸ਼ਨ ਇਹਨਾਂ ਨੂੰ ਹਾਰ ਮਹਿਸੂਸ ਹੋ ਰਹੀ ਹੈ ਤੇ ਫੇਰ ਹੀ ਇਹਨਾਂ ਨੇ ਅੱਜ ਇਹ ਦਬਾਅ ਪਾਇਆ।
ਆਮ ਆਦਮੀ ਪਾਰਟੀ ਤੇ ਐਲੀਗੇਸ਼ਨ ਲਾ ਰਹੇ ਹੋ, ਇਹਦਾ ਕੀ ਰੀਜ਼ਨ, ਤੁਸੀਂ ਕਿਉਂ ਕੀ ਮਹਿਸੂਸ ਕਰਦੇ ਹੋ ਵੀ ਕਿਉਂ ਤੁਹਾਡੇ ਤੇ ਇਹ ਕਾਰਵਾਈ ਜਿਹੜੀ ਹੈ ਕਰਵਾਈ ਗਈ?
ਮੈਂ ਇਹ ਕਹਿਣਾ ਚਾਹੁੰਦਾ ਕਿ ਦੋ ਹਜ਼ਾਰ ਪੰਦਰਾਂ ਦਾ ਕੋਈ ਕੇਸ ਇਹਨਾਂ ਨੇ ਇੱਕ ਪੀਓ ਦਾ ਕੱਢਿਆ, ਉਸ ਕੇਸ ਦੇ ਵਿੱਚ ਦੋ ਹਜ਼ਾਰ ਪੰਦਰਾਂ, ਦੋ ਹਜ਼ਾਰ ਚੌਵੀ, ਨੌ ਸਾਲ ਹੋ ਗਏ, ਉਹਦਾ ਚਲਾਨ ਕਦੋਂ ਪੇਸ਼ ਕੀਤਾ ਗਿਆ, ਉਹਦੀਆਂ ਤਰੀਕਾਂ ਕਦੋਂ ਪਈਆਂ, ਉਹਦੀਆਂ ਤਰੀਕਾਂ ਤੋਂ ਗੈਰ ਹਾਜ਼ਰ ਕਦੋਂ ਮੈਂ ਹੋਇਆ, ਕਦੋਂ ਮੇਰੇ ਘਰ ਸਮਨਿੰਗ ਆਈ ਕਿ ਇਹਨੂੰ ਪੀਓ ਕਰਾਰ ਦਿੱਤਾ ਜਾਵੇਗਾ। ਮੈਂ ਹੈਰਾਨ ਆ ਕਿ ਇਲੈਕਸ਼ਨ ਦਾ ਮੈਂ ਕਾਂਗਰਸ ਪਾਰਟੀ ਦਾ ਵਾਰਡ ਨੰਬਰ ਚਾਲੀ ਤੋਂ ਕੈਂਡੀਡੇਟ ਆ ਤੇ ਅੱਜ ਇਲੈਕਸ਼ਨ ਹੋ ਰਹੀ ਹੈ ਤੇ ਅੱਜ ਮੈਂ ਪੀਓ ਹੋ ਗਿਆ। ਇਹੀ ਮੁੱਦੇ ਨੇ ਕਿ ਮੈਂ ਸੱਚ ਦੀ ਲੜਾਈ ਐਂਕਲ ਹਮੇਸ਼ਾ ਲੜੀ ਹੈ ਤੇ ਸੱਚ ਦੀ ਲੜਾਈ ਲੜਾਂਗਾ, ਜਿਸ ਦਾ ਅੱਜ ਮੈਨੂੰ ਰੋਲ ਅਦਾ ਸਰਕਾਰ ਨੂੰ ਪਤਾ ਲੱਗ ਗਿਆ ਤੇ ਮੈਨੂੰ ਲੋਕਾਂ ਦੀਆਂ ਅਸੀਸਾਂ ਪ੍ਰਾਪਤ ਹੋਈਆਂ। ਮੈਂ ਇਹ ਕਹਿਣਾ ਚਾਹੁੰਦਾ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ ਵੀ ਕਿਰਪਾ ਕਰਕੇ ਸਭ ਤੋਂ ਪਹਿਲਾਂ ਤੇ ਮੈਂ ਕਾਂਗਰਸ ਹਾਈ ਕਮਾਂਡ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ, ਨਾਲ ਹੀ ਜਿੰਨੇ ਕੌਂਸਲਰ ਸਾਹਿਬਾਨ ਜਿੰਨੇ ਚੋਣ ਲੜ ਰਹੇ ਨੇ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ, ਖਾਸ ਤੌਰ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਸੋ ਜੋ ਕਿ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਨੇ, ਸਾਡੇ ਐਮਪੀ ਸਾਹਿਬ ਨੇ, ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ, ਇੱਕ ਇੱਕ ਕਾਂਗਰਸੀ ਵਰਕਰ ਦਾ, ਇੱਕ ਇੱਕ ਇਲਾਕਾ ਨਿਵਾਸੀ ਦਾ, ਜਿਨ੍ਹਾਂ ਦੇ ਅਸੀਸਾਂ ਸਦਕੇ ਮੈਂ ਅੱਜ ਇੱਕ ਬੇਲ ਬੌਂਡ, ਵੱਡਾ ਬੇਲ ਬੌਂਡ ਭਰ ਕੇ ਘਰ ਵਾਪਸ ਆਇਆ। ਨਹੀਂ ਤੇ ਮੈਜਿਸਟਰੇਟ, ਇਹ ਭੋਲੇ ਭੰਡਾਰੀ ਦੀ ਕਿਰਪਾ, ਤੁਹਾਡੀ ਕਿਰਪਾ, ਉਹੀ ਗੱਲ ਕਿ ਸੇਵਾ ਹੈ, ਇਹ ਸੇਵਾ ਹੈ ਲੋਕਾਂ ਦੀ ਅਸੀਸਾਂ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਇਹ ਜਨ ਦੀ ਅਰਦਾਸ ਨੇ ਅੱਜ ਬਲਵਿੰਦਰ ਬਿੱਲੇ ਨੂੰ ਫਿਰ ਦਫ਼ਤਰ ਦੇ ਵਿੱਚ ਪਾਇਆ।
ਤੁਸੀਂ ਕੀ ਮਹਿਸੂਸ ਕਰਦੇ ਕਿ ਭਗਵਾਨ ਦੇ ਇਲਾਵਾ ਇਨਸਾਨੀਅਤ ਦੇ ਵਿੱਚ ਕਿਸ ਬੰਦੇ ਨੇ ਤੁਹਾਡੀ ਜਿਹੜੀ ਬਾਂਹ ਫੜੀ, ਸਪੋਰਟ ਕੀਤੀ? ਜਿਵੇਂ ਕਿ ਸੰਡੇ ਦਾ ਦਿਨ ਸੀ, ਸੰਡੇ ਨੂੰ ਕਦੀ ਜ਼ਮਾਨਤ ਵੀ ਨਹੀਂ ਮਿਲਦੀ ਤੇ ਨਾ ਬੰਦਾ ਰਿਹਾਅ ਹੁੰਦਾ ਹੈ। ਇਹ ਕਿਸ ਕਿਸ ਬੰਦੇ ਦਾ ਨਾਲ ਰੋਲ ਅਦਾ ਆ?
ਮੈਂ ਕਹਿੰਦੇ ਆ ਵੀ ਮੇਰੇ ਅੰਕਲ ਚੰਗੇ ਕਰਮ ਹੈ, ਇੱਕ ਸੰਗਤ ਦੀਆਂ ਅਸੀਸਾਂ। ਸਭ ਤੋਂ ਪਹਿਲਾਂ ਤੇ ਸਰਕਾਰ ਦੇ ਨਾਲ ਐਡਵੋਕੇਟ ਸਾਹਿਬ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਬਹੁਤ ਵਧੀਆ ਬਹਿਸ ਕਰਕੇ ਇੱਕ ਡਿਊਟੀ ਮੈਜਿਸਟਰੇਟ ਕੋਲੋਂ ਬੇਲ ਦਾ ਅਪਰੂਵਲ ਭਰਾਈ, ਜੋ ਕਿ ਸੰਭਵ ਨਹੀਂ ਸੀ। ਘੱਟੋ ਘੱਟ ਲੋਕਾਂ ਨੇ ਜਦੋਂ ਮੈਨੂੰ ਚੁੱਕ ਕੇ ਲੈ ਕੇ ਗਏ ਸੀ ਸੀ ਤੇ ਲੋਕ ਕਹਿੰਦੇ ਸੀ ਬਲਵਿੰਦਰ ਬਿੱਲਾ ਹੁਣ ਛੇ ਮਹੀਨੇ ਬਾਹਰ ਨਾ ਆਇਆ, ਪਰ ਛੇ ਮਿੰਟਾਂ ਦੇ ਵਿੱਚ ਜੋ ਕਾਰਗੁਜ਼ਾਰੀ ਸੰਗਤ ਨੇ, ਵਕੀਲ ਸਾਹਿਬ ਨੇ, ਰੱਬ ਦੀਆਂ ਅਸੀਸਾਂ ਨੇ ਕੀਤੀ ਹੈ, ਮੀਡੀਆ ਨੇ ਕੀਤੀ ਹੈ। ਮੈਂ ਧੰਨਵਾਦ ਕਰਨਾ ਚਾਹੁੰਦਾ ਅੰਕਲ, ਮੀਡੀਆ ਦਾ ਥੰਮ ਹੈ, ਕਿਉਂਕਿ ਐਡਾ ਵੱਡਾ ਧਰਨਾ ਪ੍ਰਦਰਸ਼ਨ ਕਿਹਨੇ ਦੇਖਣਾ ਸੀ। ਮੋਬਾਈਲ ਮੈਨੂੰ ਵੋਟ ਪਾ ਕੇ ਮੈਨੂੰ ਨਹੀਂ, ਤੁਸੀਂ ਆਪਣੇ ਆਪ ਨੂੰ ਕਾਮਯਾਬ ਕਰਨਾ ਹੈ, ਕਿਉਂਕਿ ਸੱਚਾ ਸੇਵਕ ਹਾਂ ਤੇ ਸੇਵਕ ਬਣ ਕੇ ਵਿਖਾਵਾਂ।
ਹਾਂਜੀ ਸਰ, ਅੱਜ ਬਲਵਿੰਦਰ ਸਿੰਘ ਬਿੱਲੇ ਨੂੰ ਅੱਜ ਅਰੈਸਟ ਕੀਤਾ ਗਿਆ ਸੀ, ਠੀਕ ਆ ਜੀ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ? ਅੱਜ ਤੁਸੀਂ ਵੀ ਵਾਰਡ ਨੰਬਰ ਪੰਜਾਹ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਜੇ ਡੈਨੀ ਪਹਿਲਵਾਨ, ਤੁਸੀਂ ਸਾਡੇ ਪੱਤਰਕਾਰ ਵੀ ਰਹੇ ਜੇ।
ਦੇਖੋ ਜੀ, ਸਭ ਤੋਂ ਪਹਿਲੇ ਤੇ ਮੈਂ ਪਾਂ- ਕਾਂਗਰਸ ਹਾਈਕਮਾਨ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇੱਕ ਪੱਤਰਕਾਰ ਵੀਰ ਦੇ ਉੱਪਰ ਵਿਸ਼ਵਾਸ ਜਤਾਇਆ ਵਾ। ਦੂਸਰਾ, ਜੋ ਮੌਜੂਦਾ ਸਰਕਾਰ ਹੈ, ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ, ਉਹਨੇ ਜਿਹੜੀ ਚਾਲੀ ਨੰਬਰ ਵਾਰਡ ਤੇ ਬਲਵਿੰਦਰ ਸਿੰਘ ਬਿੱਲਾ ਜੀ ਤੇ ਜੋ ਹਰਕਤ ਕੀਤੀ ਹੈ, ਮੈਂ ਇਹੋ ਮੇਰੀ ਮੈਂ ਇਹੋ ਕਹਾਂਗਾ ਵੀ ਬਹੁਤ ਗੰਦੀ ਘਿਨਾਉਣੀ ਹਰਕਤ ਕੀਤੀ ਹੈ। ਜੇ ਉਹ
ਇਹ ਜਿਹੜਾ ਬਲਵਿੰਦਰ ਸਿੰਘ ਬਿੱਲਾ ਇੱਕ ਸਮਾਜ ਸੇਵੀ ਦੀ ਤੌਰ ਤੇ ਵਿਚਰਦਾ ਹਨਾ, ਇਹ ਵੀ ਲੱਗੇ ਆ, ਬੜਾ ਕੁਝ ਹੋਇਆ, ਕਿੱਦਾਂ ਵੇਖ ਰਹੇ ਤੁਸੀਂ? ਵੇਖੋ, ਇੱਕ ਸੀਨੀਅਰ ਪੱਤਰਕਾਰ ਦੀ ਤੌਰ ਤੇ ਤੁਹਾਡੇ ਨਾਲ ਗੱਲ ਕਰ ਰਹੇ ਆ ਅੰਮ੍ਰਿਤਸਰ ਤੋਂ, ਠੀਕ ਆ, ਦੱਖਣੀ ਹਲਕੇ ਦੇ ਤੋਂ ਇਹਨੂੰ ਪ੍ਰਧਾਨ ਵੀ ਲਗਾਇਆ ਗਿਆ ਜੀ, ਸਮੁੱਚੀ ਟੀਮ ਤੁਹਾਡੇ ਥੱਲੇ ਨਾਲ ਕੰਮ ਕਰ ਰਹੀ ਸੀ, ਕਿੱਦਾਂ ਵੇਖ ਰਹੇ ਜੀ? ਤੇ ਜ਼ਿੰਮੇਵਾਰੀ ਬੜੀ ਵੱਡੀ ਤੁਹਾਡੇ ਕੋਲ ਇਸ ਵਕਤ ਪੰਜਾਹ ਨੰਬਰ ਵਾਰਡ ਦੀ, ਤੇ ਕਿੱਦਾਂ?
ਮੈਂ ਤੇ ਇਹੋ ਕਹਾਂਗਾ ਜੀ, ਜੋ ਕੁਛ ਵੀ ਹੋ ਰਿਹਾ ਨਾ ਜਾਂ ਸਰਕਾਰ ਨੇ ਕੀਤਾ ਹੈ, ਬਹੁਤ ਜ਼ਿਆਦਾ ਗਲਤ ਕੀਤਾ ਵਾ। ਅਸੀਂ ਵੀ ਦੇਖੋ ਇੰਨੇ ਸਾਲ, ਮੈਂ ਚੌਦਾਂ ਪੰਦਰਾਂ ਸਾਲ ਅੱਜ ਵੀ ਪੱਤਰਕਾਰਤਾ ਕਰ ਰਿਹਾ ਵਾਂ ਔਰ ਮੈਂ ਕੱਲ੍ਹ ਵੀ ਕਰਦੇ ਰਹਿਣਾ ਵਾਂ। ਪੱਤਰਕਾਰਤਾ ਮੈਂ ਬਿਲਕੁਲ ਨਹੀਂ ਛੱਡਣੀ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹੀਆਂ, ਮੈਂ ਜੋ ਵਿਸ਼ਵਾਸ ਕਾਂਗਰਸ ਹਾਈਕਮਾਨ ਨੇ ਮੇਰੇ ਤੇ ਜਤਾਇਆ, ਜੋ ਪਬਲਿਕ ਨੇ ਮੇਰੇ ਤੇ ਵਿਸ਼ਵਾਸ ਕੀਤਾ ਵਾ, ਉਸ ਤੇ ਮੈਂ ਉਹਨਾਂ ਨੂੰ ਹੰਡਰਡ ਕੀ ਹੰਡਰਡ ਤੋਂ ਦੋ ਸੌ ਪਰਸੈਂਟ ਮੈਂ ਉਹਨਾਂ 'ਤੇ ਉਹਨਾਂ ਦਾ ਵਿਸ਼ਵਾਸ ਜਿਹੜਾ ਕਾਮਯਾਬ ਕਰਕੇ ਦਿਖਾਵਾਂਗਾ।